आप देख ਰਹੇ ਹੋ Daily Public Live।
ਰਾਸ਼ਟਰੀ ਵਾਲਮੀਕੀ ਧਰਮ ਸਮਾਜ ਵੱਲੋਂ ਹੜ੍ਹ ਪੀੜਤਾਂ ਲਈ ਵੱਖ-ਵੱਖ ਪਿੰਡਾਂ ਵਿੱਚ ਲੰਗਰ ਵਰਤਾਇਆ ਗਿਆ। ਰਾਸ਼ਟਰੀ ਵਾਲਮੀਕੀ ਧਰਮ ਸਮਾਜ ਦੇ ਪੰਜਾਬ ਪ੍ਰਧਾਨ ਅਮਿਤ ਰੰਧਾਵਾ ਦੀ ਅਗਵਾਈ ਵਿੱਚ ਜ਼ਿਲ੍ਹਾ ਪਠਾਨਕੋਟ ਦੇ ਹੜ੍ਹ ਪੀੜਤਾਂ ਲਈ ਪਿੰਡ-ਪਿੰਡ ਜਾ ਕੇ ਲੰਗਰ ਵਰਤਾਇਆ ਗਿਆ। ਇਸ ਮੌਕੇ ਅਮਿਤ ਰੰਧਾਵਾ ਨੇ ਕਿਹਾ ਕਿ ਇਸ ਦੁੱਖ ਦੀ ਘੜੀ ਵਿੱਚ ਸਾਨੂੰ ਰਾਜਨੀਤੀ ਤੇ ਜਾਤ-ਪਾਤ ਤੋਂ ਉੱਪਰ ਉੱਠ ਕੇ ਇਨਸਾਨੀਅਤ ਦੇ ਨਾਤੇ ਪੀੜਤਾਂ ਦੀ ਮਦਦ ਕਰਨੀ ਚਾਹੀਦੀ ਹੈ। ਇਸ ਮੌਕੇ ਤੇ ਰਾਜਪੂਤ ਕਲਿਆਣ ਬੋਰਡ ਦੇ ਮੈਂਬਰ ਸਾਹਿਬ ਸਿੰਘ ਸਾਬਾ, ਹਰੀਸ਼ ਹੈਪੀ ਯੂਥ ਪ੍ਰਧਾਨ, ਵਿਕਾਸ ਸਹੋਤਾ, ਅਨੂ ਕੁਮਾਰ, ਯਸ਼ਪਾਲ ਸੋਨੂ, ਸੈਮ ਗਿੱਲ, ਮੋਹਿਤ ਕਰਨ, ਰਾਹੁਲ ਸਿੱਧੂ, ਰਾਹੁਲ ਆਦਿ ਸ਼ਾਮਿਲ ਸਨ।
ਮੈਂ ਅਮਿਤ ਰੰਧਾਵਾ, ਰਾਸ਼ਟਰੀ ਵਾਲਮੀਕੀ ਧਰਮ ਸਮਾਜ ਤੋਂ ਪੰਜਾਬ ਅਧਿਅਕਸ਼। ਸਭ ਤੋਂ ਪਹਿਲਾਂ ਤੇ ਇਸ ਨਾਜ਼ੁਕ ਟਾਈਮ ਦੇ ਉੱਤੇ ਜੋ ਪੰਜਾਬ ਵਾਸਤੇ ਸੰਸਥਾਵਾਂ ਖੜੀਆਂ ਹੋ ਰਹੀਆਂ ਨੇ, ਜਿੰਨੀਆਂ ਸ਼ਖਸੀਅਤਾਂ ਖੜੀਆਂ ਹੋ ਰਹੀਆਂ ਨੇ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਜਿੰਨੀਆਂ ਕੁ ਜਥੇਬੰਦੀਆਂ ਸਾਹਮਣੇ ਆ ਰਹੀਆਂ ਨੇ, ਉਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਹਾਂ। ਔਰ ਪੰਜਾਬ ਦੇ ਵਿੱਚ ਦੇਖਿਆ ਜਾਏ ਤੇ ਪੰਜਾਬ ਦਾ ਦੌਰ ਬੜਾ ਨਾਜ਼ੁਕ ਚੱਲ ਰਿਹਾ ਆ ਔਰ ਪੰਜਾਬ ਦੇ ਵਿੱਚ ਕੁਝ ਧਨਾਢ ਬੰਦੇ ਜਿਹੜੇ ਧਰਮ ਦੇ ਨਾਂ ਤੇ ਰਾਜਨੀਤੀ ਕਰ ਰਹੇ ਨੇ, ਜਾਤੀ ਧਰਮ ਦੇਖ ਕੇ ਵਿਤਕਰਾ ਕਰ- ਕਰ ਰਹੇ ਨੇ। ਮੈਂ ਉਹਨਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਜਾਤੀ ਧਰਮ ਨਾ ਦੇਖ ਕੇ ਤੁਸੀਂ ਇਨਸਾਨੀਅਤ ਧਰਮ ਨੂੰ ਅਪਣਾਓ ਔਰ ਇਨਸਾਨੀਅਤ ਤੋਂ ਵੱਡਾ ਕੋਈ ਧਰਮ ਨਹੀਂ ਆ। ਜੈ ਭਾਰਤ, ਜੈ ਸੰਵਿਧਾਨ।
ਸਾਡੇ ਹੜ੍ਹਾਂ ਨਾਲ ਜਿਹੜਾ ਨੁਕਸਾਨ ਹੋਇਆ ਸਾਡੇ ਪਿੰਡਾਂ ਦੇ ਵਿੱਚ, ਰੋਜ਼ ਅ, ਵੱਖ-ਵੱਖ ਸੰਸਥਾ, ਐਨ ਜੀ ਓ ਜਿਹੜੀਆਂ ਉਹ ਲੰਗਰ ਦੇ ਰਹੀਆਂ ਨੇ, ਸਹਾਇਤਾ ਕਰ ਰਹੀਆਂ। ਉਸੇ ਤਰ੍ਹਾਂ ਜੇ ਸਾਡੇ ਸੁਜਾਨਪੁਰ ਤੋਂ ਭਰਾ ਸਾਡੇ ਰਾਸ਼ਟਰੀ ਬਾਲਮੀਕੀ ਸੰਸਥਾ ਵਾਲੇ ਜਿਹੜੇ ਇੱਥੇ ਪਹੁੰਚੇ ਆ ਔਰ ਇਹਨਾਂ ਨੇ ਇਹ ਲੰਗਰ ਲੈ ਕੇ ਆਏ ਨੇ, ਅਸੀਂ ਬਹੁਤ ਇਹਨਾਂ ਦਾ ਧੰਨਵਾਦ ਕਰਨੇ ਆ। ਹੋਰ ਵੀ ਜਿਹੜੀਆਂ ਸੰਸਥਾ ਜਾਂ ਐਨ ਜੀ ਓ ਆ ਰਹੀਆਂ ਨੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਅ, ਸਾਥ ਦੀ ਬਹੁਤ ਲੋੜ ਹੈ ਇਸ ਲਈ, ਕਿਉਂਕਿ ਬਹੁਤ ਅ, ਬਰਬਾਦੀ ਹੋ ਚੁੱਕੀ ਹੈ, ਪਾਣੀ ਨੇ ਬਹੁਤ ਬਰਬਾਦੀ ਕੀਤੀ ਹੈ। ਅ, ਸਰਕਾਰ ਵੀ ਮਦਦ ਕਰ ਰਹੀ ਹੈ, ਅਸੀਂ ਸਰਕਾਰ ਦਾ ਵੀ ਬਹੁਤ ਧੰਨਵਾਦ ਕਰਨੇ ਆ। ਉਹ ਬਾਕੀ ਜਿਹੜੀਆਂ ਐਨ ਜੀ ਓ ਮਦਦ ਕਰ ਰਹੀਆਂ, ਅਸੀਂ ਉਹਨਾਂ ਦਾ ਬਹੁਤ ਜ਼ਿਆਦਾ ਦਿਲੋਂ ਧੰਨਵਾਦ ਕਰ ਰਹੇ ਹਾਂ। ਅੱਜ ਸਾਡੇ ਭਰਾ ਹੈ ਰੰਧਾਵਾ ਸਾਹਿਬ ਸੁਜਾਨਪੁਰ ਤੋਂ ਆਏ ਨੇ, ਇਹਨਾਂ ਦੀ ਸੰਸਥਾ ਆਈ ਹੈ, ਇਹਨਾਂ ਨੇ ਲੰਗਰ ਇੱਥੇ ਲਾਇਆ ਹੈ ਲੋਕਾਂ ਵਾਸਤੇ। ਸੋ ਇਹੋ ਹੀ ਬਸ ਪੰਜਾਬ ਹੈ, ਅੱਜ ਬਹੁਤ ਲੋੜ ਹੈ ਇੱਕ ਦੂਜੇ ਦੇ ਸਾਥ ਦੀ। ਔਰ ਲੋਕਾਂ ਦੀਆਂ ਫਸਲਾਂ ਬਰਬਾਦ ਹੋ ਗਈਆਂ, ਘਰ ਜਿਹੜੇ ਉਹ ਡੈਮੇਜ ਹੋ ਗਏ ਆ, ਪਾਣੀ ਨੇ ਬਹੁਤ ਜ਼ਿਆਦਾ, ਡੰਗਰ ਮਰ ਗਏ, ਦੋ ਤਿੰਨ ਸਾਡੇ ਬੰਦੇ ਮਰ ਗਏ ਇੱਥੇ ਪਾਣੀ ਨਾਲ। ਸੋ ਅਸੀਂ ਇਹਨਾਂ ਦਾ ਧੰਨਵਾਦ ਕਰਨੇ ਆ, ਇਹਨਾਂ ਨੇ ਔਖੇ ਟਾਈਮ ਦੇ ਵਿੱਚ ਆ ਕੇ ਬਾਂਹ ਫੜੀ ਹੈ ਸਾਡੀ। ਜੈ ਹਿੰਦ, ਜੈ ਭਾਰਤ।